ਨਹੀਂ ਲੱਗਦਾ?
ਡਰ ਤਾਂ ਫਿਰ ਲੱਗਦਾ ਹੈ, ਹੁਣ ਕੀ ਕਰੀਏ
ਫਿਰ, ਤੁਰੇ ਫਿਰਨੇ ਹੁਣ।
ਪਰ ਘਰ ਛੱਡ ਕੇ ਬੰਦਾ ਕਿੱਥੇ ਜਾਊਗਾ ਨਾ? ਦਿਨਾਂ ਬਾਅਦ ਉਤਰ ਜਾਂਦਾ ਪਾਣੀ?
ਇਹ ਘੱਟ ਤੋਂ ਘੱਟ ਇਹਦੇ 8 ਦਿਨ ਪੈਣਗੇ।
ਜੇ ਫਲੱਡ ਗੇਟ ਬੰਦ ਹੁੰਦੇ ਆ?
ਜੀ, ਸਾਡੀ ਸੜਕ 8 ਦਿਨਾਂ ਬਾਅਦ ਨਿਕਲੇਗੀ।
ਅੱਛਾ, 8 ਦਿਨਾਂ ਬਾਅਦ।
ਉਹ ਤਾਂ ਵਿੱਚ ਫਸੇ ਪਏ ਨੇ ਚਾਰ ਚੁਫੇਰੇ।
ਓ ਹੋ ਹੋ ਹੋ।
ਚਾਰਾਂ ਪਾਸੋਂ ਪਾਣੀ ਪਿਆ।
ਤੁਸੀਂ ਨਾ ਅਸਲ ਦੇ ਵਿੱਚ ਸਾਰੇ ਜਾਣੇ ਟੱਚ 'ਚ ਰਹੋ, ਹਨਾ? ਪਿੰਡ ਦਾ ਗਰੁੱਪ ਵਗੈਰਾ ਬਣਾਓ ਕੁਛ। 7 ਦਿਨ ਹੋ ਗਏ ਘੁਰਕਾ ਪਿੰਡ ਦੇ ਵਿੱਚ, ਹਨਾ? ਤੁਹਾਨੂੰ ਦਿਖਾ ਦਿੰਦੇ ਹਾਂ, ਪਿੰਡ ਘੁਰਕਾ, ਜ਼ਿਲ੍ਹਾ ਫ਼ਾਜ਼ਿਲਕਾ। ਆਂਟੀ, 7 ਦਿਨ ਹੋ ਗਏ? 7 ਦਿਨ ਹੋ ਗਏ ਪੂਰੇ। ਅੱਜ ਤਰੀਕ ਹੋ ਗਈ 31, ਲਗਭਗ 23 ਕੁ ਤਰੀਕ ਦਾ ਆਇਆ, 23-24 ਤਰੀਕ ਦਾ ਆਇਆ, ਹਨਾ? ਪਾਣੀ ਵੇਖੋ ਬਈ, ਪੂਰੀ ਨਾ ਸਪੀਡ, ਜਿਵੇਂ ਨਹਿਰ 'ਚ ਪਾਣੀ ਜਾਂਦਾ ਹੁੰਦਾ ਨਾ, ਉਦਾਂ ਚੱਲਦਾ ਪਿਆ। ਹਾਂ, ਨਹੀਂ, ਤੁਹਾਡੇ ਕੋਲੇ ਰਾਸ਼ਨ ਕੇਰਾਂ ਫਿਲਹਾਲ ਬਹੁਤ ਆ?
ਰਾਸ਼ਨ ਹੈਗਾ ਖਾਣ ਨੂੰ ਸਾਡਾ।
ਹਾਂ, ਮਤਲਬ ਪਸ਼ੂਆਂ ਲਈ?
ਨਹੀਂ, ਸਾਡੇ ਤਾਂ ਪਸ਼ੂ ਨਹੀਂ ਹੈਗੇ।
ਨਹੀਂ, ਇੱਕ ਗੱਲ ਦੱਸੋ ਵੀ ਤੁਹਾਨੂੰ ਪਤਾ ਵੀ ਸਾਡੇ ਹਨਾ ਦਰਿਆਵਾਂ ਦੇ ਨਾਲ ਪਿੰਡ ਲੱਗਦੇ ਆ, ਤੁਸੀਂ ਆਪਦਾ ਪ੍ਰਬੰਧ ਐਡਵਾਂਸ ਕਰਕੇ ਰੱਖਦੇ ਵੈਸੇ?
ਉਹ ਫਿਰ ਨਾ ਕਿੱਥੇ ਜਾਈਏ ਅੱਗੇ? ਅੱਗੇ ਫਿਰ ਦਾਣਾ ਮੰਡੀ 'ਚ, ਬਾਰਿਸ਼ ਉੱਤੋਂ ਏ।
ਹਾਂ, ਹਾਂ।
ਇੱਥੇ ਘਰਾਂ ਵਿੱਚ ਹੀ ਰਹਿਣਾ ਪੈਣਾ ਹੈ, ਬੱਚੇ ਛੋਟੇ।
ਲੈ ਵੀ 23-24 ਤਰੀਕ ਦਾ ਪਾਣੀ ਆਇਆ, ਅੱਜ 31 ਅਗਸਤ ਹੋ ਗਈ, ਮਹੀਨੇ ਦੀ 1 ਤਰੀਕ ਹੋ ਜਾਣੀ ਹੈ ਬਾਈ, ਹਨਾ? ਤੇ ਬਾਕੀ ਹਜੇ ਕੁਝ ਨਹੀਂ ਪਤਾ ਕਿੰਨਾ ਕੁ ਟਾਈਮ ਚੱਲੇ ਪਾਣੀ, ਹਨਾ?
ਕੋਈ ਪਤਾ ਨਹੀਂ ਕਿੰਨਾ ਟਾਈਮ।
ਨਹੀਂ, ਜਦੋਂ ਉਧਰੋਂ ਫਲੱਡ ਗੇਟ ਬੰਦ ਹੋ ਗਏ, ਕਿੰਨੇ ਦਿਨਾਂ ਬਾਅਦ ਉਤਰ ਜਾਂਦਾ ਪਾਣੀ?
ਇਹ ਘੱਟ ਤੋਂ ਘੱਟ ਇਹਦੇ 8 ਦਿਨ ਪੈਣਗੇ।
ਜੇ ਫਲੱਡ ਗੇਟ ਬੰਦ ਹੁੰਦੇ ਆ?
ਜੀ, ਸਾਡੀ ਸੜਕ 8 ਦਿਨਾਂ ਬਾਅਦ ਨਿਕਲੇਗੀ।
ਅੱਛਾ, 8 ਦਿਨਾਂ ਬਾਅਦ। ਨਹੀਂ, ਤੁਸੀਂ ਤਾਂ ਵੈਸੇ ਗਿੱਝੇ ਆ, ਪ੍ਰਮਾਤਮਾ ਇਹੋ ਜਿਹੀ ਮਾਰ ਨਾ, ਤੇ ਡਰ ਜਿਹਾ ਨਹੀਂ ਲੱਗਦਾ?
ਡਰ ਤਾਂ ਫਿਰ ਲੱਗਦਾ ਹੈ, ਹੁਣ ਕੀ ਕਰੀਏ?
ਲੱਗਦਾ ਹੁਣ ਫਿਰ, ਤੁਰੇ ਫਿਰਨੇ ਹੁਣ ਬੱਚੇ।
ਪਰ ਘਰ ਛੱਡ ਕੇ ਬੰਦਾ ਕਿੱਥੇ ਜਾਊਗਾ ਨਾ?
ਕਿੱਥੇ ਜਾਈਏ, ਸਮਾਨ ਕਿੰਨਾ ਕੋਲ ਜਾਈਏ, ਕਿੱਧਰ ਜਾਈਏ?
ਉਹ ਪਰ ਫਿਰ ਵੀ ਅਜੇ ਤੁਹਾਡੇ ਬਚਤ ਆ ਨਾ। ਚਲੋ ਹੈ ਪਾਣੀ ਹੈਗਾ, ਪੈਣੀਆਂ ਦੇ ਪਾਣੀ ਨਹੀਂ, ਪਰ ਫਿਰ ਵੀ ਕਈ ਪਿੰਡਾਂ ਨਾਲੋਂ ਤਾਂ ਬਚਤ। ਕੱਲ੍ਹ ਅਸੀਂ ਨਾ ਝੰਗੜ ਵਾਲਾ ਭੈਣੀ ਹੈ, ਕਾਵਾਂ ਵਾਲੇ ਪੁਲ ਤੇ, ਉੱਥੇ ਤਾਂ ਬੜਾ ਬੁਰਾ ਹਾਲ ਆ, ਬਹੁਤ ਜ਼ਿਆਦਾ ਬੁਰਾ ਹਾਲ ਆ ਉੱਥੇ ਤਾਂ।
ਆ ਵੀਰੇ, ਆਹ ਘਰ ਆਪਣੇ ਬੱਚੇ ਤੇ, ਉੱਧਰ ਆਪਣਾ ਘਰ ਇੱਕ ਹੋਰ ਹੈਗਾ ਹੈ।
ਅੱਛਾ।
ਵੱਡਾ ਵੀਰਾ ਹੈ। ਉਹ ਤਾਂ ਵਿੱਚ ਫਸੇ ਪਏ ਨੇ ਚਾਰ ਚੁਫੇਰੇ।
ਓ ਹੋ ਹੋ ਹੋ।
ਚਾਰਾਂ ਪਾਸੋਂ ਪਾਣੀ ਪਿਆ।
ਤੁਸੀਂ ਨਾ ਅਸਲ ਦੇ ਵਿੱਚ ਸਾਰੇ ਜਾਣੇ ਟੱਚ 'ਚ ਰਹੋ, ਹਨਾ? ਪਿੰਡ ਦਾ ਗਰੁੱਪ ਵਗੈਰਾ ਬਣਾਓ ਕੁਛ।
ਨੇ ਉਹ ਹੁਣ ਇੱਥੇ ਉੱਚਾ ਘਰ ਇੱਕ ਹੈਗਾ, ਉੱਥੇ ਬੈਠੇ ਨੇ। ਤੇ ਸਾਰੇ ਛੇ ਸੱਤ ਘਰ ਇੱਕੇ ਥਾਂ ਖਾਧੀ ਜਾਂਦੇ ਨੇ। ਉਹ ਕਹਿੰਦੇ ਕਿੱਥੇ ਜਾਈਏ?
ਸਹੀ ਗੱਲ।
ਡੰਗਰ ਹੈਗੇ ਨੇ ਸਾਡੇ।
ਇਹ ਤੁਹਾਡਾ ਸਕੂਲ ਆ, ਹਨਾ?